ਤੇ ਬਹੁਤ ਕੁਝ ਕਲਗੀਧਰ ਪਾਤਸ਼ਾਹ ਨੇ ਆਪ ਉਸ ਸਰਸਾ ਦੇ ਪਾਣੀ ਦੀ ਭੇਟ ਚਾੜ੍ਹ ਦਿੱਤਾ। ਹੀਰਾ ਮੋਤੀ ਲਾਲ ਜਵਾਹਰ, ਮਾਣਕ ਚੂਨੀ ਪੰਨਾ ਪੁਖਰਾਜ, ਸੋਇਨੇ ਰੂਪਾ ਗਹਿਣੇ ਘੜੇ ਅਨ ਘੜੇ ਸਾਜ, ਸਭ ਹਵਾਲੇ ਜਲ ਪਰਮੇਸ਼ਰ ਦੇ ਕੀਤਾ। ਸੋ ਵੇਖ ਲਓ, ਸੋਨੇ ਚਾਂਦੀ ਦੇ ਗਹਿਣੇ ਘੜੇ ਅਨ ਘੜੇ, ਹੀਰੇ ਮੋਤੀ ਲਾਲ ਜਵਾਹਰ, ਚੂਨੀਆਂ ਮਾਣਕ ਪੰਨੇ, ਸਾਰਾ ਕੁਝ ਹੀ ਸਰਸਾ ਦੇ ਪਾਣੀ ਦੀ ਪਾਤਸ਼ਾਹ ਨੇ ਆਪ ਭੇਟ ਚਾੜ੍ਹ ਦਿੱਤਾ। ਸਭ ਹਵਾਲੇ ਜਲ ਪਰਮੇਸ਼ਰ ਦੇ ਕੀਤਾ। ਭਾਂਡੇ ਤਰਾਮੇ ਕਾਂਸੀ ਲੋਹੇ ਤੌੜੀ ਸਭ ਮਹੀਂ ਵਿੱਚ ਗੱਡ ਦਿੱਤਾ। ਤੇ ਜਿਹੜੇ ਭਾਂਡੇ ਸੀ ਕੋਲ ਸਭ ਲੋਹੇ ਦੇ, ਕਾਂਸੇ ਦੇ, ਤਾਂਬੇ ਦੇ, ਮਿੱਟੀ ਦੇ, ਉਹ ਸਾਰੇ ਮਿੱਟੀ ਦੇ ਵਿੱਚ ਦੱਬ ਦਿੱਤੇ। 17,32,735 ਰੁਪਈਏ ਇਹ ਲਿਖਣ ਵਿੱਚ ਆਇਆ, ਸੋ ਨਗਦ ਮਾਲ ਜਲ ਵਿੱਚ ਪ੍ਰਵਾਹਿਆ। 17,32,735 ਰੁਪਈਏ ਉਹਨਾਂ ਵੇਲਿਆਂ ਦੇ। ਇਹ ਸਾਰੀ ਜਿਹੜੀ ਮਾਇਆ ਦੀ ਰਕਮ ਸੀ, ਧੰਨ ਮੇਰੇ ਕਲਗੀਧਰ ਪਾਤਸ਼ਾਹ ਨੇ ਸਰਸਾ ਦੇ ਪਾਣੀ ਦੇ ਵਿੱਚ ਆਪ ਰੋੜ੍ਹ ਦਿੱਤੀ। 4,32,250 ਦਾ ਕੱਪੜਾ ਗਿਣਿਆ, ਸੋ ਬਸੰਤਰ ਦੇ ਹਵਾਲੇ ਕੀਤਾ, ਸੀਤਾ ਅਣਸੀਤਾ ਪਰੋਤਾ ਬੁਣਿਆ। ਸੋ 4,32,000 ਤੇ 250 ਦਾ ਕੱਪੜਾ ਸੀ ਜਿਹੜਾ ਕੁਝ ਸੀਤਾ ਸੀ, ਕੁਝ ਅਣਸੀਤਾ ਸੀ। ਇੰਨੀ ਰਕਮ ਦਾ ਜਿਹੜਾ ਕੱਪੜਾ ਸੀ ਉਹ ਅੱਗ ਦੇ ਵਿੱਚ ਮੇਰੇ ਪਾਤਸ਼ਾਹ ਜੀ ਨੇ ਸਾੜ ਦਿੱਤਾ। ਜਿੱਥੇ ਦੁਨਿਆਵੀ ਪਦਾਰਥਾਂ ਦਾ ਇੰਨਾ ਨੁਕਸਾਨ ਹੋਇਆ, ਜਾਨੋਂ ਪਿਆਰੇ ਸਿੰਘ ਕਲਗੀਧਰ ਪਾਤਸ਼ਾਹ ਦੇ ਸਰਸਾ ਦਾ ਪਾਣੀ ਉਸ ਵੇਲੇ ਰੋੜ੍ਹ ਕੇ ਲੈ ਗਿਆ। ਪਰ ਇਹੋ ਜਿਹੇ ਵਿਖੜੇ ਸਮੇਂ ਵਿੱਚ ਵੀ ਧੰਨ ਮੇਰੇ ਕਲਗੀਧਰ ਪਾਤਸ਼ਾਹ ਨੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਹੀ ਯਾਦ ਕੀਤਾ।